ਸਫਾਈ ਸੇਵਕ ਯੁਨੀਅਨ ਪੰਜਾਬ Rajpura.
ਕੀ ਮਾਮਲਾ ਜੀ ਆ ਜਿਹੜਾ ਤੁਸੀਂ ਪੁਤਲਾ?
ਸਾਡਾ ਜਿਹੜਾ ਮਾਮਲਾ ਹੈ ਜੀ, ਇਹ ਹੈਗਾ ਆ ਕਿ ਜਿਹੜਾ ਚੰਦਰ ਸ਼ੇਖਰ ਆਜ਼ਾਦ ਹੈ, ਉਹਦੇ ਜਿਹੜੇ ਕੁਝ ਲੋਕ ਆ ਗੁੰਡੇ, ਜਿੱਥੋਂ ਦਾ ਐਮਪੀ ਬਣਿਆ, ਉੱਥੇ ਸਾਡੇ ਸਫਾਈ ਕਰਮਚਾਰੀ ਮੁਲਾਜ਼ਮ ਮੰਗ ਪੱਤਰ ਦੇਣ ਗਏ ਸੀਗੇ। ਉਹਨਾਂ ਦੇ ਗੁੰਡਿਆਂ ਕੇ ਜਿਹੜੇ ਇਸ਼ਾਰੇ ਤੇ ਇਹ ਸਾਡੇ ਵਾਲਮੀਕ ਸਮਾਜ ਦੇ ਜਿਹੜੇ ਲੀਡਰ ਸਾਹਿਬਾਨ ਤੇ ਸਾਥੀ ਦੇ ਉਹ ਕੁੱਟੇ ਗਏ, ਬਹੁਤ ਬੁਰੀ ਤਰ੍ਹਾਂ ਇਹਨਾਂ ਦਾ ਨੁਕਸਾਨ ਕਰਿਆ ਗਿਆ। ਉਸ ਰੋਸ ਦੇ ਵਿੱਚ ਅੱਜ ਅਸੀਂ ਉਸਦਾ ਪੁਤਲਾ ਬਣਾ ਕੇ ਫੂਕ ਰਹੇ ਹਾਂ। ਪਟਿਆਲੇ ਦੇ ਵਿੱਚ ਵੀ ਪੁੱਛਿਆ ਫੂਕਿਆ ਸੀ, ਸਨੌਰ ਦੇ ਵਿੱਚ ਵੀ ਅਸੀਂ ਫੁਕਵਾਇਆ, ਵੀ ਕਈ ਸ਼ਹਿਰਾਂ ਦੇ ਵਿੱਚ ਵਿਰੋਧਤਾ ਕਰ ਰਹੇ ਹਾਂ ਅਸੀਂ ਵੀ ਇਹ ਜਿਹੜਾ ਸਾਡੇ ਸਮਾਜ ਦੇ ਨਾਲ, ਕਿਉਂਕਿ ਉਹਨਾਂ ਦੀ ਸਮਤਾ ਸੀ ਜਿਹੜੀ ਐਸਸੀ ਐਸਸੀ ਜਿਹੜਾ ਆਪਣਾ ਇਹ ਕੋਟਾ ਸਾਡਾ ਸਮਾਜ ਦਾ ਐਸਸੀ ਬੀਸੀਆਂ ਦਾ, ਇਹਦੇ ਵਿੱਚ ਸਾਨੂੰ ਸਾਢੇ ਬਾਰਾਂ ਪਰਸੈਂਟ ਕੋਰਟ ਦਾ ਆਰਡਰ ਹੁਕਮ ਹੋਇਆ ਵਾ, ਉਹ ਸਾਢੇ ਬਾਰਾਂ ਪਰਸੈਂਟ ਸਾਨੂੰ ਮਿਲਿਆ ਹੋਇਆ। ਉਹਦੇ ਵਿੱਚ ਅਸੀਂ ਉਹਨਾਂ ਦਾ ਬਾਈਕਾਟ ਕਰਿਆ ਸੀਗਾ। ਇੱਕੀ ਤਰੀਕ ਨੂੰ ਜਿਹੜਾ ਭਾਰਤ ਬੰਦ ਦਾ ਕਾਲ ਸੀਗੀ, ਅਸੀਂ ਉਹਦੇ ਵਿੱਚ ਉਹਨਾਂ ਦਾ ਬਾਈਕਾਟ ਕਰਿਆ ਸੀਗਾ ਕਿ ਸਾਨੂੰ ਵਾਲਮੀਕ ਸਮਾਜ ਤੋਂ ਤੇ ਗੱਲ ਮਜ਼੍ਹਬੀ ਸਿੱਖ ਨਹੀਂ ਲੱਗਦੇ। ਉਸ ਕਰਕੇ ਉਹਨਾਂ ਨੇ ਕੋਈ ਇਹ ਰੰਜਿਸ਼ ਕੱਢੀ ਗਈ।
ਤਾਂ ਹੁਣ ਮੰਗ ਕੀ ਕਰਦੇ ਤੁਸੀਂ?
ਸਾਡੀ ਮੰਗ ਇਹ ਹੈ, ਜਿਨ ਬੰਦਿਆਂ ਨੇ ਦੇਖੋ ਇਹਨਾਂ ਨੂੰ ਕੁੱਟਿਆ, ਚਾਹੇ ਉਹ ਸਾਡੇ ਸਾਥੀ ਆ, ਚਾਹੇ ਉਹ ਰਮਦਾਸ ਜੋ ਵੀ ਹੈ ਉਹਨਾਂ ਦੀ ਪਾਰਟੀ ਦੇ ਆ, ਉਹਨਾਂ ਨੂੰ ਜਿਹੜਾ ਹੈਗਾ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ।
ਜੇਕਰ ਇਹ ਨਹੀਂ ਤੁਹਾਡੀ ਮੰਗ ਮੰਨੀ ਜਾਂਦੀ, ਅਗਲਾ ਕੀ ਸੰਘਰਸ਼?
ਤਾਂ ਅਗਲਾ ਸੰਘਰਸ਼ ਪੂਰੇ ਪੰਜਾਬ ਵਿੱਚ ਅਸੀਂ ਵਿਜਲ ਵਸਾਵਾਂਗੇ। ਅਸੀਂ ਬਾਰ੍ਹਵੀਂ ਤਰੀਕ ਉੱਥੇ ਜਾ ਕੇ ਬੈਠ ਕੇ ਉੱਥੇ ਇੱਕ ਨਿਰਣੇ ਲਵਾਂਗੇ। ਪੂਰੇ ਫਿਰ ਪੰਜਾਬ ਦੇ ਵਿੱਚ ਇਹਨਾਂ ਦਾ ਜਿਹੜਾ ਬਾਈਕਾਟ ਕਰਾਂਗੇ, ਜਿਹੜੇ ਚੰਦਰ ਸ਼ੇਖਰ ਆਜ਼ਾਦ ਦੀ ਪਾਰਟੀ ਆ, ਜਿਹੜੇ ਭੀਮ ਆਰਮੀ ਆ, ਉਹਨਾਂ ਦੇ ਬੰਦਿਆਂ ਦੇ ਔਰ ਭੀਮ ਆਰਮੀ ਜਿਹੜਾ ਚੰਦਰ ਸ਼ੇਖਰ ਆਜ਼ਾਦ ਆ ਉਹਨਾਂ ਦੀ। ਜੇ ਸਾਡੇ
ਅੱਜ ਕਿਹੜੇ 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 ਤੁਹਾਡੇ ਕਰਮਚਾਰੀ ਦੇ ਵਿਭਾਗ ਦੇ ਹਾਜ਼ਰ ਸਨ?
ਨਹੀਂ, ਸਾਡੇ ਸਾਰੇ ਮੁਲਾਜ਼ਮ ਹਾਜ਼ਰ ਆ, ਸਾਡੇ ਸਾਰੇ ਜਥੇਬੰਦੀ ਸਾਡੇ ਸਾਰੇ ਨਾਲ ਆ, ਕੱਚੇ ਪੱਕੇ ਮੁਲਾਜ਼ਮ ਸਾਰੇ ਆ। ਸੁਸ਼ੀਲ ਜੀ ਆ, ਰਮਨ ਜੀ ਆ, ਕਮਲਪਾਲ ਪੱਪੂ ਜੀ ਆ, ਟਾਰਗੇਟ ਜੀ ਆ, ਸਾਡੇ ਸੰਜੂ ਜੀ, ਮਤਲਬ ਕਿ ਸਾਰੇ ਜਥੇਬੰਦੀਆਂ ਹੈਗੀਆਂ, ਸਾਰੇ ਸਾਡੇ ਨਾਲ ਆ।